ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Bal dairy farm YouTube channel ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵੀਰ ਜੀ ਪਿੰਡ ਬੱਬਰੀ ਨੰਗਲ, ਤਹਿਸੀਲ ਜੀ ਗੁਰਦਾਸਪੁਰ ਤੇ ਜ਼ਿਲ੍ਹਾ ਵੀ ਗੁਰਦਾਸਪੁਰ ਵੀਰ ਹੋਣਾਂ ਦਾ। ਵੀਰ ਹੋਣਾਂ ਕੋਲ ਦੋ ਗਾਵਾਂ ਸੇਲ ਲਈ ਹੈ ਜੀ। ਇੱਕ ਤੇ ਆ ਬਹੁਤ ਚੰਗੀ ਹੈ ਜੀ, ਚੰਗੇ ਥਣ ਲੇਵੇ ਤੇ ਵੱਡੇ ਕੱਦ ਕਾਠ ਦੀ। ਥੱਲੇ ਵੇਖੋ ਟੱਪ ਬੰਨ੍ਹਿਆ ਜੇ ਕਰਮਾਂ ਵਾਲੀ ਨੇ। ਚੰਗੇ ਰਿਕਾਰਡ ਵਾਲੀ, ਸਾਰੀ ਜਾਣਕਾਰੀ ਤੁਹਾਨੂੰ ਲੈ ਕੇ ਦਾਂਗੇ। ਇੱਕ ਆ ਗੱਭਣ ਆ, ਆਹ ਤੇ ਬਿਲਕੁਲ ਤਾਜ਼ੀ ਸੂਈ ਆ, ਜੇਰ ਵੀ ਆ ਦੇਖ ਸਕਦੇ। ਦੋਵਾਂ ਬਾਰੇ ਤੁਹਾਨੂੰ A to Z information ਲਿਆ ਕੇ ਦਿਆਂਗੇ। ਉਸ ਤੋਂ ਪਹਿਲਾਂ ਵੀਰ ਜੀ ਬੇਨਤੀ ਹੈ, ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨ। ਆਓ ਹੁਣ ਤੁਹਾਨੂੰ ਜਾਣਕਾਰੀ ਲੈ ਕੇ ਦਿੰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬੱਲ ਭਾਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਬੱਲ ਭਾਜੀ, ਤੁਸੀਂ ਸੁਣਾਓ, ਸਿਹਤਾਂ ਠੀਕ ਜੇ?
ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ, ਬੜੇ ਦਿਨਾਂ ਬਾਅਦ ਗੇੜਾ ਮਾਰਿਆ ਬੱਲ ਭਾਜੀ।
ਉਹ ਇਦਾਂ ਹੀ ਜੇ, ਤੁਹਾਨੂੰ ਪਤਾ ਫਿਰ ਟਾਈਮ ਟਾਈਮ ਘੱਟ ਹੀ ਲੱਗਦਾ ਜੇ।
ਅੱਛਾ ਅੱਛਾ।
ਹੋਰ ਨਾਮ ਦੱਸ ਦਿਓ ਆਪਣਾ ਜੀ।
ਨਾਮ ਆਪਣਾ ਵਿਸ਼ਾਲ ਬੱਲ ਭਾਜੀ, ਪਿੰਡ ਬੱਬਰੀ ਨੰਗਲ ਹੈ, ਜ਼ਿਲ੍ਹਾ ਗੁਰਦਾਸਪੁਰ ਭਾਜੀ।
ਠੀਕ ਹੈ ਜੀ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਭਾਜੀ ਹੈਗਾ 9779896178।
ਠੀਕ ਹੈ ਜੀ, ਅੱਜ ਕਿੰਨੇ ਨਗ ਆਪਣੇ ਕੋਲ ਸੇਲ ਲਈ?
ਨਗ ਬੱਲ ਭਾਜੀ ਦੋ ਆ, ਨਗ ਕੀ ਆ, ਹੀਰੇ ਆ ਜੀ, ਡਾਇਮੰਡ ਪੀਸ ਆ ਬੱਲ ਭਾਜੀ।
ਡਾਇਮੰਡ ਪੀਸ ਵਾਕਈ ਜੀ, ਬਹੁਤ ਚੰਗੀ ਆ, ਤੁਹਾਨੂੰ ਜਾਣਕਾਰੀ
ਨਗੀਨੇ ਪੀਸ ਆ ਜੀ ਬੱਲ ਭਾਜੀ। ਤੇ ਹੀਰੇ ਆ ਜੀ।
ਚੰਗੇ ਰਿਕਾਰਡ ਵਾਲੀ ਹੈ?
ਚੰਗੇ ਰਿਕਾਰਡ ਵਾਲੀ, ਖਾਨਦਾਨੀ ਵੱਛੀਆਂ ਬੱਲ ਭਾਜੀ।
ਚਲੋ ਦੱਸੋ।
ਅੱਜ ਆਪਾਂ ਵੀਰਾਂ ਨੂੰ ਸਸਤੇ ਰੇਟ ਤੇ ਦੇ ਦੇਣੇ ਆ, ਜਾਇਜ਼ ਦੁੱਧ ਵਾਲੀਆਂ ਵੈੜਾਂ।
ਅੱਛਾ ਜੀ, ਕਿੰਨੇ ਕੁ ਦੁੱਧ ਵਾਲੀ ਹੈ ਜੀ?
ਦੁੱਧ ਵਾਲੀ ਬੱਲ ਭਾਜੀ, ਇਹਦਾ ਕੋਈ 35-36 ਲੀਟਰ ਦਾ ਰਿਕਾਰਡ ਜੇ, ਦੂਜਾ ਸੂਆ ਜੇ ਬੱਲ ਭਾਜੀ।
ਚੰਗੇ ਰਿਕਾਰਡ ਵਾਲੀ ਹੈ ਨਾ?
ਹਾਂਜੀ ਹਾਂਜੀ।
ਇਸ ਵਾਰ ਕੱਢ ਜੂ 35-36 ਕਿਲੋ?
35-36 ਲੀਟਰ ਅਰਾਮ ਨਾਲ ਕੱਢਿਆ ਬੱਲ ਭਾਜੀ ਪਹਿਲੇ
ਠੀਕ ਹੈ ਜੀ। ਤੇ ਕਦੋਂ ਦੀ ਸੂਈ ਹੈ ਜੀ?
ਇਹਨੇ ਬੱਲ ਭਾਜੀ ਅੱਜ ਹੀ ਸੂਈ ਜੇ, ਕੋਈ ਆਪਣੇ 10 ਵਜੇ ਨੂੰ ਸੂਈ ਜੇ, ਜੇਰ ਜੂਰ ਪਾਤੀ ਜੇ।
ਬੱਚਾ ਕੀ ਆ ਗਿਆ ਜੀ ਮਗਰ?
ਬੱਚਾ ਵੱਛਾ ਜੇ ਬੱਲ ਭਾਜੀ।
ਵੱਛਾ ਬਹੁਤ ਤਗੜਾ ਦਿੱਤਾ ਇਹਨੇ ਜੀ। ਜੇਰ ਆ ਦੇਖ ਸਕਦੇ, ਜੇਰ ਆ ਪਈ ਆ ਹਜੇ ਕੰਪਲੀਟ, ਜੇਰ ਚ ਓਕੇ ਆ ਜੀ। ਤੇ ਧਾਰਾਂ ਧੂਰਾਂ ਮਾਰੀਆਂ ਵੀਰ ਜੀ, ਓਕੇ, ਠੰਡੀ ਸੀਲ ਆ?
ਭਾਜੀ ਕੋਈ 6 ਲੀਟਰ ਦੁੱਧ ਕਰੇ, ਬੜੀ ਠੰਡੀ, ਬੱਚੇ ਬਾਹਰ ਥੱਲੇ।
ਧਾਰਾਂ ਮਾਰ ਕੇ ਦਿਖਾ ਦਿਓ, ਥਣ ਥੁਣ ਦਾ ਪਤਾ ਲੱਗ ਜਾਂਦਾ।
ਥਣ ਬੱਲ ਭਾਜੀ ਪੂਰਾ ਨੋਕ ਵਾਲਾ ਲੱਗਾ ਜੀ। ਲਓ ਜੀ। ਥਣ ਤੇ ਚਵਾਈ ਤੇ ਮੈਂ ਕਹਿੰਦਾ ਸਮਰਸੀਬਲ ਮੋਟਰ ਲੱਗੀ ਜੇ ਬੱਲ ਭਾਜੀ।
ਬਹੁਤ ਸੋਹਣੀ ਚਵਾਈ ਹੈ। ਮਗਰਲੇ ਵੀ ਦਿਖਾ ਦਿਓ ਜੀ। ਲਓ ਜੀ। ਬਾਕੀ ਉਂਝ ਵੀ ਸੀਲ ਸਾਊ ਆ, ਦੇਖ
ਪੂਰੀ ਸੀਲ ਆ ਬੱਲ ਭਾਜੀ, ਮੈਂ ਕਹਿੰਦਾ ਬੱਚੇ ਬਹਾਲ ਦੋ ਥੱਲੇ, ਵੱਛੀ ਨਹੀਂ ਹਿੱਲੇਗੀ ਬੱਲ ਭਾਜੀ।
ਖੋਲੋ ਵੀਰ ਜੀ, ਤੋਰੋ ਇਹਨੂੰ। ਆ ਦੇਖ ਸਕਦੇ ਫੇਸ ਦੀ ਕੁਆਲਿਟੀ, ਚੰਗੀ ਰਾਜੀ ਰੂਜੀ ਫਸੀ ਆ, ਉਦਾਂ ਥੋੜਾ ਜਿਹਾ ਲੱਪਾ ਲਾਇਆ ਗਾਂ ਨੇ ਤਾਜੀ ਸੂਣ ਕਰਕੇ। ਤੇ ਪਿੱਠ ਪੂੜਾ ਚੰਗਾ ਗਾਂ ਦਾ, ਹਵਾਨਾ ਬਹੁਤ ਚੰਗਾ ਵੱਛੀ ਦਾ, ਦੇਖ ਸਕਦੇ। ਥਣ ਦੀ ਕੁਆਲਿਟੀ ਬਹੁਤ ਚੰਗੀ ਲੱਗੀ ਹੈ ਜੀ। ਆ ਦੇਖ ਸਕਦੇ ਆ, ਦੂਰ ਤੋਂ ਵੀ ਜੱਜਮੈਂਟ ਕਰ ਸਕਦੇ ਇਹਦੀ ਹਾਈਟ ਦੀ।
ਬੱਲ ਭਾਜੀ, ਵੱਛੀ ਇੰਨੀ ਸੀਲ ਆ ਨਾ, ਵੇਖੋ, ਇੱਥੇ ਭਾਵੇਂ ਰੱਸੀ ਸੁੱਟ ਕੇ ਨਾ, ਇੱਥੇ ਬਹਿ ਜਾਓ ਥੱਲੇ, ਆ ਵੇਖੋ।
ਬਹੁਤ ਚੰਗਾ ਲੇਵਾ ਲੂਵਾ, ਸਾਫ਼ ਆ ਵੱਛੀ। ਕੱਦ ਕਾਠ ਉਦਾਂ ਵੀ ਸੀਲ ਸਾਊ ਆ, ਦੂਰ ਤੋਂ ਹਾਈਟ ਦੀ ਜੱਜਮੈਂਟ ਕਰ ਸਕਦੇ ਵੀਰ ਜੀ। ਬੇਲ ਬੂਲ ਬਹੁਤ ਚੰਗੀ ਆ। ਆ ਥਣ ਦੀ ਕੁਆਲਿਟੀ ਦੇਖ ਸਕਦੇ।
ਇਹ ਲੋਕਲ ਹੀ ਲਈ ਵੀਰ ਜੀ ਕਿ ਜਾਂ ਫਾਰਮ 'ਚ ਲਈ ਕਿਤੋਂ?
ਇਹ ਫਾਰਮ 'ਚ ਲਈ ਜੇ ਬੱਲ ਭਾਜੀ, ਪਹਿਲੇ ਸੂਏ ਨੇ 35, 36 ਲੀਟਰ ਦੁੱਧ ਚੋਇਆ ਜੀ।
ਚੰਗੇ ਰਿਕਾਰਡ ਵਾਲੀ ਆ।
ਚੰਗੇ ਰਿਕਾਰਡ ਵਾਲੀ ਵੱਛੀ ਆ ਬੱਲ ਭਾਜੀ।
ਠੀਕ ਹੈ।
ਠੰਡੀ ਵੱਛੀ ਜੇ, ਉਦਾਂ ਵੀ ਸ਼ਰੀਫ ਆ, ਦੁੱਧ ਵਾਲੀ ਵੱਛੀ ਜੇ।
ਹਾਂ, ਨਹੀਂ, ਬਹੁਤ ਚੰਗੀ, ਫਸੀ ਫੁਸੀ ਚੰਗੀ, ਉਦਾਂ ਪਲੀ ਜੁੜੀ ਹੈ ਜੀ।
ਲੱਗਾ ਜੇ ਬੱਲ ਭਾਜੀ।
ਬਾਕੀ ਚੁਆਈ ਚੁਈ ਦੀ ਸਾਫ਼ ਆ।
ਮੈਂ ਕਹਿੰਦਾ ਕਿ ਸਮਰਸੀਬਲ ਮੋਟਰ ਲੱਗਾ, ਗੱਲ ਹੀ ਛੱਡ ਦੋ ਚਵਾ ਦੀ ਤੇ।
ਬਾਕੀ ਬੱਚਾ ਮੇਲ ਕਾਫ ਆ ਗਿਆ, ਜੇਰ ਵਾਲੀ ਵੇਖ ਲਓ, ਓਕੇ ਜੇ ਪੂਰੀ। ਤੇ ਕੀ ਉਮੀਦ ਕਰਦੇ ਜੀ ਵੀਰ ਜੀ ਇਹਦੀ?
ਉਮੀਦ ਬੱਲ ਭਾਜੀ, ਛੋਟੀ ਜਿਹੀ ਉਮੀਦ ਆ।
ਛੋਟਾ ਜਿਹਾ ਪ੍ਰਾਈਸ ਕਰਿਓ ਕਿ ਜਿਹੜਾ ਪਹਿਲੇ ਫੋਨ ਤੇ ਹੀ, ਜਿਹੜੇ ਵੀਰ ਦੇ ਫਿੱਟ ਆਵੇ, ਪਹਿਲੇ ਫੋਨ ਤੇ ਜਾਵੇ।
ਮੈਂ ਕਹਿੰਦਾ ਹਾਂਜੀ, ਹਾਂਜੀ। ਤੇ ਮੁੱਲ ਤੇ ਉਦਾਂ ਬੱਲ ਭਾਜੀ ਇਹਦਾ ਕਰੀਦਾ 75,000।
ਅੱਛਾ ਜੀ।
70 ਦੀ ਦੇ ਦਾਂਗੇ ਬੱਲ ਭਾਜੀ, 5000 ਮਾਨ।
70,000 ਦੀ। ਹੋਰ ਹੋ ਜਾਏਗਾ ਮਾਣ ਤਾਨ?
ਵੀਡੀਓ ਵੇਖ ਕੇ ਆਏਗਾ, ਫੁੱਲ ਮਾਣ ਤਾਨ ਕਰਾਂਗੇ। ਵੱਛੀ ਦੁੱਧ ਦੀ ਗਰੰਟੀ ਦੇਵਾਂਗੇ ਬੱਲ ਭਾਜੀ।
ਬਾਕੀ ਵੀਰ ਆਂਹਦਾ ਕਿ ਜਿਹੜਾ ਵੀਰ ਵੀ ਆਊਗਾ ਵੀਡੀਓ ਵੇਖ ਕੇ, ਗਾਂ ਬਹੁਤ ਚੰਗੀ ਆ, ਮਾਣ ਤਾਨ ਫੁੱਲ ਕੀਤਾ ਜਾਊਗਾ। ਦੋਸਤੋ, ਪਸੰਦ ਤੁਸੀਂ ਕਰਨੀ ਹੈ, ਤਸੱਲੀ ਤੁਸੀਂ ਕਰਨੀ, ਕਿਉਂਕਿ ਪੈਸੇ ਤੁਸੀਂ ਲਾਉਣੇ ਆ। ਆਪਣੀ ਜਿਸ ਤਰ੍ਹਾਂ ਵੀ ਤਸੱਲੀ ਹੁੰਦੀ, ਚੋ ਚਵਾ ਕੇ ਜਾਂ ਜਿੱਦਾਂ ਵੀ ਵੇਖਣੀ ਹੈ, ਕੋਸ਼ਿਸ਼ ਕਰਿਓ ਇੱਥੇ ਆਓ, ਆਪਣੀ ਤਸੱਲੀ ਨਾਲ ਖਰੀਦ ਕੇ ਖੜਿਓ, ਕਿਉਂਕਿ ਉਹਦੇ ਵਿੱਚ ਸ਼ੰਕਾ ਕੋਈ ਨਹੀਂ ਰਹਿੰਦੀ ਮਨ ਨੂੰ। ਤਸੱਲੀ ਨਾਲ ਜਿਹੜਾ ਖਰੀਦਿਆ ਹੋਵੇ ਨਾ ਮਾਲ, ਮਨ ਨੂੰ ਤਸੱਲੀ ਹੁੰਦੀ ਕਿ ਵਾਕਈ ਜੱਜਮੈਂਟ ਹੋ ਜਾਂਦੀ ਡੰਗਰ ਦੀ ਪੂਰੀ। ਬਾਕੀ ਜੋ ਚੀਜ਼ਾਂ ਹੈਗੀਆਂ ਮਾਲਕ ਵੱਲੋਂ ਜਾਣਕਾਰੀ ਦਿੱਤੀ ਗਈ, ਤੁਹਾਨੂੰ ਲੈ ਦਿੱਤੀ ਆ। ਆ ਹੁਣ ਦੂਜੀ ਵਾਰੀ ਜਾਣਕਾਰੀ ਲੈ ਕੇ ਦਿੰਦੇ ਆ। ਆਓ ਭਾਜੀ, ਇਹਦੇ ਬਾਰੇ ਦੱਸ ਦਿਓ ਜੀ।
ਇਹ ਬੱਲ ਭਾਜੀ ਦੂਜਾ ਸੂਆ ਜੇ ਵੈੜ ਦਾ। ਇਹ ਵੀ ਬਹੁਤ ਸ਼ਰੀਫ, ਠੰਡੀ ਸ਼ਰੀਫ ਵੈੜ ਜੇ।
ਦੂਜਾ ਸੂਆ ਸੂਣੀ ਹੈ ਜੀ।
ਹਾਂਜੀ, ਦੂਜਾ ਸੂਆ ਸੂਣੀ ਜੇ, ਦਿਨ ਇਹਦੇ 10 ਪਏ ਜੇ। ਹਾਲੇ ਹਵਾਨੇ ਦਾ ਵੇਖੋ, ਢਿੱਲਾਂ ਢੁੱਲਾਂ ਬਹੁਤ ਜੇ ਬੱਲ ਭਾਜੀ, ਬਹੁਤ ਸ਼ਰੀਫ ਵੱਛੀ ਜੇ, ਵੇਖੋ ਵੈੜ। ਇਹ ਦਿਨ
ਦੂਜਾ ਸੂਆ ਸੂਣੀ ਹੈ, ਕੱਦ ਕਾਠ ਇਹਦਾ ਵੀ ਚੰਗਾ ਜੇ, ਪਿੱਠ ਪੁੜੇ ਦੀ ਚੌੜੀ ਆ। ਦਿਨ 10 ਕੁ ਖੜਦੀ ਵੀਰ ਜੀ?
10 ਦਿਨ ਕਰੇਗੀ।
ਰੰਗ ਰੁੰਗ ਦੀ ਬਹੁਤ ਚੰਗੀ ਆ।
ਚੱਡਾ ਫੁੱਲ ਕਰੇਗੀ ਹਾਲੇ।
ਖੋਲੋ ਵੀਰ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਜੀ। ਆ ਤੋਰ ਕੇ ਤੁਹਾਨੂੰ ਦਿਖਾ ਸਕਦੇ ਆ, ਦੇਖ ਸਕਦੇ ਲੇਵੇ ਦੇ ਨਾੜਾਂ ਨੂੜਾਂ ਇਹਦੇ। ਚੰਗੇ ਰੰਗ ਢੰਗ ਦੀ ਹੈ ਵੈੜ ਇਹ ਵੀ। ਕੱਦ ਕਾਠ ਇਹਦਾ ਵੀ ਚੰਗਾ, ਹਜੇ ਦਿਨ 10 ਖੜਦੀ ਹੈ ਕਿ ਚੰਗੀ ਫਸ ਕੇ ਵੀ ਸੂਊਗੀ।
ਬੱਲ ਭਾਜੀ, ਸ਼ਰੀਫ ਇਹ ਵੀ ਬੜੀ ਜਾ, ਵੇਖੋ।
ਇਹ ਵੀ ਠੰਡੀ ਧੀਰੀ ਹੈ ਵੀ, ਦੇਖ ਸਕਦੇ।
ਇੱਥੇ ਰੱਸਾ ਸੁੱਟ ਕੇ ਭਾਵੇਂ ਬੱਚੇ ਬਹਾਲ ਦਿਓ ਥੱਲੇ, ਲੱਤ ਨਹੀਂ ਪੁੱਟੇਗੀ, ਗਰੰਟੀ ਹੋਏਗੀ ਲੱਤ ਦੀ ਬੱਲ ਭਾਜੀ।
ਰੰਗਬਾਜ਼ ਬਹੁਤ ਚੰਗੀ ਆ। ਵੀਰ ਜੀ, ਆਹ ਇੱਕ ਇਹਦੀ ਅੱਖ 'ਚ ਕੀ ਮਾੜਾ ਜਿਹਾ ਮੋਟਾ ਜਿਹਾ?
ਤਾਰ ਪੈ ਗਈ ਇਹਦੀ ਅੱਖ 'ਚ ਜੀ, ਉਹਦੇ ਕਰਕੇ ਲਾਲ ਹੋ ਗਈ ਜੀ।
ਲਾਲ ਹੋ ਗਈ। ਉਦਾਂ ਦਿਸਦਾ ਦੁਸਦਾ ਪੂਰਾ ਨਾ ਭਾਜੀ? ਠੀਕ ਆ ਵੀਰ ਜੀ। ਦੇਖ ਸਕਦੇ। ਚੰਗੇ ਥਣ ਭਾਂਡੇ ਦੀ ਮਾਲਕ ਹੈ, ਲੇਵੇ ਤੇ ਨਾੜਾਂ ਨੂੜਾਂ ਕਾਫੀ ਨੇ ਇਹਦੇ।
ਯਾਰ ਬੱਲ ਭਾਜੀ।
ਕਿੰਨਾ ਕੁ ਭਾਜੀ ਦੁੱਧ ਕਰੂਗੀ?
ਦੁੱਧ ਬੱਲ ਭਾਜੀ 26 ਲੀਟਰ ਇਹਨੇ ਵੀ ਚੋਇਆ ਜੀ ਪਹਿਲੇ ਸੂਏ ਉਹਨਾਂ ਨੇ। ਹਾਂਜੀ।
ਚੰਗੇ ਰਿਕਾਰਡ ਵਾਲੀ ਇਹ ਵੀ।
ਚੰਗੇ ਰਿਕਾਰਡ ਵਾਲੀ ਹੈ ਜੀ। ਵੇਖੋ ਜੀ, ਨਾੜਾਂ ਨੂੜਾਂ ਪੂਰੀਆਂ ਲੱਭਦੀਆਂ, ਥਣ ਥੁਣ।
ਇਸ ਵਾਰ ਕੀ ਉਮੀਦ ਕਰਦੇ ਜੀ, ਕਿੰਨਾ ਕੁ ਦੁੱਧ ਭਰ ਜੂ?
ਕਰ ਦੂਗੀ ਇਸ ਵਾਰ ਕੋਈ 28-30 ਲੀਟਰ ਕੱਢੇਗੀ ਬੱਲ ਭਾਜੀ।
28-30 ਲੀਟਰ ਕਰਦੀ।
ਕਰੇਗੀ।
ਦਿਨ 10 ਕੁ ਖੜਦੀ ਹੈ ਭਾਜੀ?
10 ਕਰੇਗੀ, ਲੇਵਾ ਕਰੇਗੀ ਫੁੱਲ ਬੱਲ ਭਾਜੀ, ਵੇਖੋ।
ਹਾਂ, ਚੰਗੀ ਆ, ਬਣਦੀ ਆਉਣੀ ਹੈ, ਬਣ ਥਣ ਕੇ ਚੰਗੀ। ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਜੇ।
ਤੇ ਥਣ ਵੀ ਚੰਗਾ ਸੋਹਣਾ ਲੱਗਾ ਬੱਲ ਭਾਜੀ।
ਕੀ ਉਮੀਦ ਕਰਦੇ ਜੀ ਇਹਦੀ ਮੁੱਲ ਦੀ, ਜਾਇਜ਼ ਜਿਹਾ ਜਿਹੜਾ?
ਇਹਦਾ ਵੀ ਜਾਇਜ਼ ਜਿਹਾ ਛੋਟਾ ਜਿਹਾ ਮੁੱਲ ਆ ਬੱਲ ਭਾਜੀ।
ਕਿੰਨਾ ਕੁ ਛੋਟਾ ਕਰ ਦੋਗੇ?
ਛੋਟਾ ਜਿਹਾ ਜੇ ਤੁਸੀਂ ਕਰ ਦੋ ਫਿਰ ਜਾਇਜ਼।
ਨਹੀਂ ਨਹੀਂ, ਮੁੱਲ ਤੁਹਾਡਾ ਚੱਲਣਾ, ਤੁਹਾਡੀ ਚੀਜ਼ ਹੈ ਜੀ।
ਇਹਦਾ ਬੱਲ ਭਾਜੀ 65 ਕਰੀਦਾ ਜੀ।
65,000, ਯੈਸ ਨੋ?
ਯੈਸ ਨੋ 60 ਦੀ ਦੇ ਦਾਂਗੇ।
60,000 ਦੀ। ਹੋਰ ਹੋ ਜੂ ਮਾਣ ਤਾਣ?
ਕੋਈ ਮਾਨ ਵੀਰ ਭਰਾ ਵੇਖ ਕੇ ਆਏਗਾ ਨਾ ਵੀਡੀਓ, ਫੁੱਲ ਮਾਣ ਤਾਨ ਕਰਾਂਗੇ ਬੱਲ ਭਾਜੀ।
ਠੀਕ ਹੈ ਜੀ, ਠੀਕ ਹੈ। ਹੋਰ ਵੀਰ ਜੀ ਕੋਈ ਗੱਲਬਾਤ?
ਬੱਲ ਭਾਜੀ, ਆਪਣੇ ਹੋਰ ਵੀ ਕੋਈ ਵੀਰ ਵੀਡੀਓ ਵੇਖ ਕੇ ਸਾਡਾ ਆਏ ਤਾਂ ਆਪਾਂ ਉਹਦਾ ਫੁੱਲ ਮਾਣ ਤਾਨ ਕਰਾਂਗੇ।
ਹਾਂਜੀ।
ਤੇ ਆਪਣੇ ਸਬਸਕ੍ਰਾਈਬ ਕਰਿਓ ਸਾਡੇ ਵੱਧ ਤੋਂ ਵੱਧ ਵੀਡੀਓ ਨੂੰ ਤੇ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਾਡੀ ਪੂਰੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।
ਆਪਣਾ ਇੱਕ ਵਾਰੀ ਐਡਰੈਸ ਕਨਫਰਮ ਕਰਾ ਦਿਓ ਫਿਰ।
ਐਡਰੈਸ ਆਪਣਾ ਨਾਮ ਵਿਸ਼ਾਲ ਜੀ, ਪਿੰਡ ਬੱਬਰੀ ਨੰਗਲ ਆ। ਹਾਂਜੀ। ਜ਼ਿਲ੍ਹਾ ਗੁਰਦਾਸਪੁਰ ਭਾਜੀ।
ਠੀਕ ਹੈ।
ਮੋਬਾਈਲ ਨੰਬਰ ਹੈਗਾ ਜੀ 9779896178।
ਠੀਕ ਹੈ ਜੀ।
ਠੀਕ ਹੈ ਬੱਲ ਭਾਜੀ।
ਦੋਸਤੋ, ਵੀਰ ਦੇ ਵੱਲੋਂ ਜੋ ਵੀ ਜਾਣਕਾਰੀ ਦਿੱਤੀ ਗਈ ਗਾਵਾਂ ਵੱਲੋਂ ਤੁਹਾਨੂੰ ਲੈ ਦਿੱਤੀ ਆ, ਹਨਾ। ਬਾਕੀ ਤਸੱਲੀ ਕਰਨਾ ਤੁਹਾਡਾ ਹੱਕ ਆ। ਬਾਕੀ ਦੋਵੇਂ ਪੀਸ ਆ, ਦੋਵੇਂ ਸੁਥਰੇ ਸਾਫ ਸੁਥਰੇ ਨੇ। ਪ੍ਰਿੰਟ ਦੇਖ ਲਓ ਇਹਨਾਂ ਦੇ, ਚਾਹੇ ਲੇਵੇ ਵੇਖ ਲਓ, ਥਣ ਦੇਖ ਲਓ, ਸਪੈਸ਼ਲ ਹੀ ਲੱਗੇ ਨੇ। ਆਹ ਤੇ ਬਹੁਤ ਕਮਾਲ ਦੀ ਹੈ ਜੀ, ਤਾਜੀ ਸੂਈ ਆ, ਲੇਵਾ ਅੱਗੇ ਨੂੰ ਵੀ ਲਈ ਫਿਰਦੀ ਆ, ਫੁੱਟ ਫੁੱਟ ਮਰਲੇ ਮਰਲੇ ਦਾ ਥਣ ਲੱਗਾ ਇਹਨੂੰ। ਆਹ ਦੇਖ ਸਕਦੇ, ਬਹੁਤ ਜ਼ਬਰਦਸਤ ਲੇਵਾ ਆ ਦੇਖੋ। ਆਹ ਦੇਖੋ। ਚੰਗਾ ਜ਼ਬਰਦਸਤ ਹੈ ਜੀ ਇਹ। ਆਹ ਦੇਖ ਸਕਦੇ ਦੋਸਤੋ, ਫਿਰ ਵੀ ਜਿਸ ਵੀਰ ਨੇ ਵੀ ਨਗ ਕੋਈ ਵੀ ਦੋਵਾਂ ਚ ਪਸੰਦ ਆਵੇ, ਆਪਣੀ ਤਸੱਲੀ ਕਰਕੇ ਖਰੀਦਿਓ। ਦੋਸਤੋ, ਵੀਡੀਓ ਨੂੰ ਲਾਸਟ ਤੱਕ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।